ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਦੋਹਰਾ। ਪੂਰਨ ਮਾਪੇ ਦਾਸ ਦੇ ਕਰਕੇ ਸੋਚ ਵਿਚਾਰ, ਮਾਨਾਂ ਵਾਲੇ ਪਹੁੰਚ ਗਏ ਸਨ ਸਤਿਗੁਰ ਦੇ ਦਰਬਾਰ। ਦਾਦੀ ਕੇਸਰ ਕੌਰ ਨੂੰ ਦੇਖੋ ਰੱਬ ਦੀ ਸ਼ਾਨ, ਝੱਟ ਬਖਸ਼ਿਆ ਗੁਰਾਂ ਨੇ ਪੋਤੇ ਦਾ ਵਰਦਾਨ। ਘਰ ਦੇ ਅੰਦਰ ਬਰਕਤਾਂ ਆਈਆਂ ਉਸੇ ਪਲ, ਪਾਣੀ ਪਲ ਨਿਵਾਨ ਦੇ ਜਿੱਦਾਂ ਆਉਂਦਾ ਇਹ ਝੱਲ। ਸ਼ੇਰ ਸਿੰਘ ਸਰਦਾਰ ਗਿੱਲ ਦਾਦਾ ਜੋ ਵਰਿਆਮ, ਵਾਲਮੀਕ ਭਗਵਾਨ ਦਾ ਜਪਦਾ ਹਿਰਦਿਓ ਨਾਮ। ਇੰਦਰ ਸਿੰਘ ਸਰਦਾਰ ਜੋ ਇਸ ਲੇਖਕ ਦਾ ਬਾਪ, ਕਰਦਾ ਮਾਂ ਲਾ ਸਮਾਧੀਆਂ ਆਦਿ ਪੁਰਖ ਦਾ ਜਾਪ। ਸਤਜੁਗੀ ਨਾਨੀ ਭਗਵਾਨ ਭਾਗੋ ਜਿਸ ਦਾ ਨਾਂ, ਇਸ ਲੇਖਕ ਨਿਰਮਾਣ ਦੀ ਜੋ ਮਾਤਾ ਦੀ ਮਾਂ। ਉਸ ਨੂੰ ਅੱਖੀਂ ਦਿਸ ਪਿਆ ਵਸਦਾ ਵਿੱਚ ਜਹਾਨ, ਜਿਸ ਦੀ ਧੀ ਨੂੰ ਮਿਲ ਗਿਆ ਪੁੱਤਰ ਦਾ ਵਰਦਾਨ। ਧਰਮੀ ਨਾਨਾ ਦਾਸ ਦਾ ਜਵਾਹਰ ਸਿੰਘ ਸਰਦਾਰ, ਵਿੱਚ ਬਰਾੜਾ ਪਹੁੰਚ ਕੇ ਹਿਰਦੇ ਨਾਲ ਪਿਆਰ। ਸੱਦੇ ਸੰਤ ਮਹਾਤਮਾ ਕੌਮੀ ਖਿਦਮਤਗਾਰ, ਪ੍ਰੀਤੀ ਭੋਜਨ ਪਿਆਰ ਦੀ ਕਰਕੇ ਆਪ ਤਿਆਰ। ਚੌਹਾਂ ਵਰਨਾਂ ਦੀਆਂ ਖਲਕਤਾਂ ਸੱਦੀਆਂ ਚਾਵਾਂ ਨਾਲ, ਸੰਗਤਾਂ ਲਾ ਲਾ ਪੰਗਤਾਂ ਛਕ ਛਕ ਹੋਣ ਨਿਹਾਲ। ਸਤਵੰਤੀ ਮਾਤਾ ਦਾਸ ਦੀ ਮਹਿੰਦਰ ਕੌਰ ਮਹਾਨ, ਜਿਸ ਨੂੰ ਬਖਸ਼ਿਆ ਸਤਿਗੁਰਾਂ ਪੁੱਤਰ ਦਾ ਵਰਦਾਨ, ਉਸ ਨੂੰ ਪਿਛਲੇ ਜਨਮ ਦੀ ਭਗਤੀ ਲਾਇਆ ਭਾਗ। ਆਦਿ ਪੁਰਖ ਦੀਆਂ ਰਹਿਮਤਾਂ ਜਗ ਪਏ ਬੁਝੇ ਚਿਰਾਗ। ਫਿਰ ਸੱਦਿਆ ਰੱਖੀ ਮਾਈ ਨੂੰ ਮਾਤਾ ਕਰਕੇ ਖਿਆਲ, ਨਜ਼ਰ ਨਿਆਜ਼ਾਂ ਉਸ ਨੂੰ ਦਿੱਤੀਆਂ ਸ਼ਰਧਾ ਨਾਲ। ਇਹ ਮਾਤਾ ਰੱਖੀ ਗੁਰਾਂ ਦੀ ਸੀ ਹਿਰਦਿਓ ਪੈਰੋਕਾਰ, ਜੋ ਭਗਤੀ ਕਰ ਭਗਵਾਨ ਦੀ ਚਮਕੀ ਵੇ ਸੰਸਾਰ। ਘਰ ਵਿੱਚ ਆਦਿ ਰਮਾਇਣ ਦਾ ਕਰੇ ਪਾਠ ਪਰਵਾਰ, ਵਿਹਰੇ ਆਈਆਂ ਬਰਕਤਾਂ ਬਖਸ਼ੇ ਸਤ ਸੁਖ ਕਰਤਾਰ। ਦਾਦੀ ਕੇਸਰ ਕੌਰ ਨੂੰ ਸਤਿਗੁਰ ਬਖਸ਼ਿਆ ਮਾਣ, ਜਿਸ ਤੇ ਕੀਤੀਆਂ ਰਹਿਮਤਾਂ ਗੁਰੂ ਵਾਲਮੀਕ ਭਗਵਾਨ। ਭਾਗਾ ਪਾਸਾ ਪਰਤਿਆ ਖੁਸ਼ੀ ਮਨਾਉਂਦੇ ਚਿੱਤ, ਆਉਂਦੇ ਜਾਂਦੇ ਸੰਤ ਜਨ ਭੋਜਨ ਕਰਦੇ ਨਿਤ। ਸ਼ੇਰ ਸਿੰਘ ਦਾ ਪਿੰਡ ਵਿੱਚ ਕੀਤੀ ਸੀ ਪਰਿਵਾਰ, ਕੀਤਾ ਬਖਸ਼ਿਆ ਉਹਨਾਂ ਨੂੰ ਅਣਮਿਣਵਾਂ ਭੰਡਾਰ।
ਸ਼ੇਰ ਸਿੰਘ ਸਰਦਾਰ ਦੇ ਤਿੰਨੇ ਪੁੱਤਰਾਂ ਨਾਲ ਖੇਤੀ ਲਾਉਂਦੇ ਚੋਤਰੇ ਬਿੰਦ ਬਿੰਦ ਹਾੜ ਸਿਆਲ। ਭਗਤ ਸਿੰਘ ਤੇ ਲਾਭ ਸਿੰਘ ਵੱਡੇ ਬਰਖੁਰਦਾਰ, ਛੋਟੇ ਇੰਦਰਨਾਥ ਸਿੰਘ ਦੀ ਰਿਛੀਆਂ ਜਿਹੀ ਨੁਹਾਰ। ਜੋਗਾ ਹਰਨਾਂ ਵਰਗਿਆ ਜਾਂ ਤੁਰਦਿਆ ਤਿੱਖੀ ਚਾਲ, ਤਦ ਬਲਦਾਂ ਗਲੀ ਹਮੇਲਾ ਘੁੰਗਰੂ ਦੇਂਦੇ ਤਾਲ। ਜਿੱਥੇ ਗੋਡੀ ਕਰਦਿਆਂ ਮੁੜਕਾ ਜਾਂਦਾ ਚੋ, ਸਿਰ ਸਿਰ ਉੱਚੀਆ ਉਸ ਥਾਂ ਫਸਲਾਂ ਜਾਂਦੀਆਂ ਹੋ। ਧਰਤੀ ਮਾਤਾ ਵਿਸ਼ਵ ਦੀ ਵਿਸ਼ਵ ਰਿਹਾ ਹੈ ਪੂਜ, ਬਖਸ਼ੇ ਇੱਕੋ ਥਾਂ ਤੋਂ ਤੁੰਮੇ ਤੇ ਤਰਬੂਜ। ਕਣ ਕਣ ਅੰਦਰ ਧਰਤ ਵਿੱਚ ਭਰਿਆ ਰਿਜ਼ਕ ਮਹਾਨ, ਜਿਤਨੀ ਗੋਡੀ ਉਤਨੀ ਡੋਡੀ ਕਹਿ ਗਏ ਪੁਰਸ਼ ਸੁਜਾਨ। ਕਿਰਤ ਕਮਾਈ ਕਰਦਿਆਂ ਕਿਰਤੀ ਹਿਰਦਿਓ ਗਾਉਣ, ਉਦਮ ਅੱਗੇ ਲਕਸ਼ਮੀ ਪੱਖੇ ਅੱਗੇ ਧੌਣ। ਖੇਤਾਂ ਵਿੱਚ ਖਲਵਾੜਿਆ ਇਉਂ ਕੀਤੇ ਕੱਦ ਉਤਾਂਹ, ਮਗਰ ਖਲੋਤੇ ਜਿਨ੍ਹਾਂ ਦੇ ਹਾਥੀ ਦਿਸਦੇ ਨਾ। ਸ਼ੇਰ ਸਿੰਘ ਦੇ ਲਾਡਲੇ ਜਿਉਂ-ਜਿਉਂ ਕਿਰਤ ਕਮਾਉਣ, ਤਿਉਂ-ਤਿਉਂ ਗੱਡੇ ਰਿਜ਼ਕ ਦੇ ਭਰ ਭਰ ਘਰ ਨੂੰ ਆਉਣ। ਮੱਝਾਂ ਪੰਜ ਕਲਿਆਣੀਆਂ ਪੂਰੇ ਅਕਾਲੀਆ ਸਿਆਂ। ਘਰ ਵਿੱਚ ਬਖਸ਼ੇ ਗੁਰਾਂ ਨੇ ਦੁੱਧਾਂ ਦੇ ਦਰਿਆ। ਸੁਣ ਸ਼ੋਭਾ ਸੁਣ ਪਰਵਾਰ ਦੀ, ਜਿਉਂ-ਜਿਉਂ ਵਧਣ ਮਹਿਮਾਨ, ਤਿਉਂ-ਤਿਉਂ ਬਖਸ਼ਣ ਬਰਕਤਾਂ ਗੁਰੂ ਵਾਲਮੀਕ ਭਗਵਾਨ। ਚਾਤੋ ਵਸੈ ਹਿਰਦੇ ਵਿੱਚ ਗੁਰ ਗਿਆਨਨਾਥ ਮਹਾਰਾਜ, ਤਾਤੋ ਚਮਕੇ ਜੀਆਂ ਦੇ ਸਿਰ ਸ਼ੋਭਾ ਦੇ ਤਾਜ। ਅੱਧੀਓ ਲੰਘੀ ਰਾਤ ਜਾਂ ਸੰਤ ਸਮਾਧੀ ਲਾਉਣ, ਅੰਮ੍ਰਿਤ ਵੇਲਾ ਹੋ ਗਿਆ ਮਹਿਕਣ ਲੱਗ ਪਈ ਪੌਣ। ਦਾਤਾ ਵੰਡਣ ਬੈਠ ਗਏ ਸ੍ਰੀ ਵਾਲਮੀਕ ਭਗਵਾਨ, ਲੋੜਵੰਦਾਂ ਲਈ ਲੈ ਰਹੇ ਜੋਗੀ ਪੁਰਸ਼ ਮਹਾਨ। ਰਾਗੀ ਗਾਉਂਦੇ ਮੰਦਰੀ ਆਦਿ ਪੁਰਖ ਤੇ ਰਾਗ, ਸ਼ੇਰ ਸਿੰਘ ਦੀ ਬੰਸ਼ ਤੇ ਜਾਗਣ ਲੱਗੇ ਭਾਗ। ਜਿਸ ਦਿਨ ਦੀ ਉਡੀਕ ਸੀ ਚੋਸੀ ਘੜੀ ਮਹਾਨ, ਚੋਸੀ ਸਮਾਂ ਸੁਲੱਖਣਾ ਲਾਗੇ ਢੁਕਿਆ ਆਣ। ਸੰਨ 1900 ਈਸਵੀ ਉੱਪਰ 41 ਸਾਲ, ਮਾਰਚ ਦੀ 9 ਬੁੱਧਵਾਰ, ਸਤਿਗੁਰੂ ਹੋਏ ਦਿਆਲ। 26 ਫੱਗਣ ਸੁਭ ਘੜੀ, ਸੁਦੀ ਸੀ ਫੱਗਣ 2। ਉਧਰ ਦੂਜ ਦੇ ਚੰਦ ਨੇ ਜੱਗ ਵਿੱਚ ਵੰਡੀ ਲੋ, ਇਧਰ ਪੂਰਨ ਜਨਮਿਆ ਕੁਲ ਦਾਸਨ ਕਾ ਦਾਸ। ਗੁਰ ਗਿਆਨਨਾਥ ਮਹਾਰਾਜ ਨੇ ਜਿਸ ਨੂੰ ਬਖਸ਼ਿਆ ਸਵਾਸ। ਦਾਸੀ ਦਾਦੀ ਕੇਸਰ ਕੌਰ ਨੇ ਵਧਿਆ ਤੱਕ ਇਕਬਾਲ, ਪੋਤਰੇ ਉੱਤੋਂ ਵਾਰਿਆ ਭਰ ਮੋਰਾਂ ਦਾ ਥਾਲ।
ਅੰਦਰੋਂ ਦਾਈ ਰਹਿਮਤੇ ਨਿਕਲੀ ਚਾਵਾਂ ਨਾਲ, ਚਿਹਰਾ ਖਿੜਿਆ ਫੁੱਲ ਵਾਂਗ, ਹੰਸਾਂ ਵਰਗੀ ਚਾਲ। ਦਾਈ ਦਏ ਮੁਬਾਰਕਾਂ, ਦੇਖੋ ਰੱਬ ਦੇ ਰੰਗ, ਪੰਜ ਕਲਿਆਣੀ ਦਾਈ ਨੇ ਮੱਝ ਦਿੱਤੀ ਸੀ ਮੰਗ। ਦਾਨੀ ਦਾਦੇ ਸ਼ੇਰ ਸਿੰਘ ਲੈ ਸਤਿਗੁਰ ਦਾ ਨਾਮ, ਮੱਝ ਫੜਾਈ ਦਾਈ ਨੂੰ ਉਸ ਜੋਧੇ ਵਰਿਆਮ। ਇੰਦਰ ਸਿੰਘ ਸਰਦਾਰ ਨੇ ਤੱਕ ਪੁੱਤਰ ਬਲਵਾਨ, ਹੱਥੋਂ ਲਾ ਕੇ ਦਾਈ ਨੂੰ ਕਰ ਦਿੱਤੀ ਮੁੰਦਰੀ ਦਾਨ। ਜੋ ਵੀ ਬਾਲਕ ਦੇਖਦਾ ਆ ਕੇ ਨਾਲ ਪਿਆਰ, ਇੰਦਰ ਸਿੰਘ ਘਰ ਜਨਮਿਆ ਆਖਣ ਰਾਜਕੁਮਾਰ। ਕਰਨਾ ਹੋਵੇ ਜੱਗ ਵਿੱਚ ਜਿਨ੍ਹਾਂ ਜੀਵਨ ਦਾਨ, ਪਰਖਣ ਵਿੱਚ ਪੰਘੂੜਿਆ ਉਹਨਾਂ ਨੂੰ ਗੁਣਵਾਨ। ਦੁਨੀਆ ਅੱਖੀਂ ਵੇਖਦੀ ਸਤਿਗੁਰ ਦਾ ਵਰਦਾਨ, ਮਾਤਾ ਮਹਿੰਦਰ ਕੌਰ ਤੋਂ ਨੋਟ ਨਾ ਸਾਂਭੇ ਜਾਣ। ਦਾਦੀ ਕੇਸਰ ਕੌਰ ਨੇ ਘਰ ਵਿੱਚ ਕਰਕੇ ਗੱਲ, ਭਾਜੀ ਭੇਜੀ ਰਜਵੀਂ ਕੁਲ ਸੰਬੰਧੀਆਂ ਵੱਲ। ਨਿਸ਼ਚਿਤ ਭੋਗ ਰਮੈਣ ਦਾ ਕਰਕੇ ਦਿਨ ਪਰਵਾਰ, ਉਸ ਦਿਨ ਸੱਦ ਲਏ ਸੰਤ ਜਨ ਪਿਆਰੇ ਰਿਸ਼ਤੇਦਾਰ। ਚਿੱਠੀਆਂ ਗੰਢਾਂ ਭੇਜ ਕੇ ਸਭ ਨੂੰ ਨਾਲ ਪਿਆਰ। ਰਚਿਆ ਭੋਗ ਧੀਮਾਨ ਦਾ ਮਾਪਿਆ ਵਿੱਤ ਅਨੁਸਾਰ, ਸੱਦ ਲਿਆਇਆ ਸ਼ੇਰ ਸਿੰਘ ਜਾ ਹਲਵਾਈ ਆਪ। ਗਿਆਨਨਾਥ ਮਹਾਰਾਜ ਦਾ ਦਾਦਾ ਕਰਦਾ ਜਾਪ। ਜੋ ਜੋ ਕਿਹਾ ਹਲਵਾਈਆ ਰਸਤਾ ਗਈਆ ਆ। ਸਤਿਗੁਰ ਜੀ ਦਾ ਨਾਮ ਲੈ ਦਿੱਤੀਆ ਭੱਠੀਆ ਲਾ। ਪਹਿਲਾਂ ਆਏ ਧੀਮਾਨ ਤੋਂ ਇੱਕ ਦਿਨ ਰਿਸ਼ਤੇਦਾਰ, ਆ ਗਏ ਸੰਤ ਮਹਾਤਮਾ ਕਰਕੇ ਪਰਉਪਕਾਰ। ਘਰ ਵਿੱਚ ਹੋਈਆਂ ਰੌਣਕਾਂ, ਰੱਬ ਵਧਾਈ ਵੇਲ, ਸ਼ਗਨ ਮਨਾਉਂਦੇ ਨਾਨਕੇ ਆਇਆ ਬਣ ਕੇ ਮੇਲ। ਛਕ ਪ੍ਰਸ਼ਾਦਾ ਸੁਣਨ ਲਈ ਆਦਿ ਪੁਰਖ ਦੀ ਬਾਤ, ਬਹਿ ਗਏ ਲਾ ਸਮਾਧੀਆ ਜੋ ਕੌਮੀ ਸੁਕਰਾਤ। ਪਾਠੀਆ ਪਾਠ ਰਮੈਣ ਦਾ ਕੀਤਾ ਸਾਰੀ ਰਾਤ, ਮਨ ਇੱਛੇ ਫਲ ਬਖਸ਼ਦੀ ਪਰਮੇਸ਼ਰ ਦੀ ਦਾਤ। ਪੈ ਗਿਆ ਆਦਿ ਰਮੈਣ ਦਾ ਅੰਮ੍ਰਿਤ ਵੇਲੇ ਭੋਗ, ਰੱਬ ਉਹਨਾਂ ਦੀ ਬੁੱਕਲੀ ਬੈਠ ਕੇ ਜਿਨ੍ਹਾਂ ਕਮਾਇਆ ਜੋਗ। ਸੰਗਤਾਂ ਕੀਤੀ ਆਰਤੀ ਘਿਓ ਦੀਆਂ ਜੋਤਾਂ ਨਾਲ, ਵਿੱਚ ਹਵਾਵਾਂ ਗੂੰਜ ਪਏ ਸ਼ੰਖਨਾਦ ਘੜਿਆਲ। ਫਿਰ ਦਾਸਨ ਕੇ ਦਾਸ ਦਾ ਰੱਖਣ ਦੇ ਲਈ ਨਾਮ, ਸੋਚਣ ਲੱਗੇ ਸੰਤ ਜਨ ਪ੍ਰਭੂ ਰੂਪ ਵਰਿਆਮ।
ਮਹਾਂਪੁਰਸ਼ਾਂ ਤੋਂ ਸੁਣਦਿਆਂ ਦਾਦੀ ਕੇਸਰ ਕੌਰ ਆਖੇ, ਪਿਆਰੇ ਸੰਤ ਜੀ, ਸੁਣ ਲਓ ਕਰਕੇ ਗੌਰ। ਗਿਆਨਨਾਥ ਮਹਾਰਾਜ ਜੀ ਖੁਦ ਸਤਿਗੁਰ ਭਗਵਾਨ, ਜਿਸ ਦਿਨ ਬਖਸ਼ਿਆ ਉਹਨਾਂ ਨੇ ਪੋਤਰੇ ਦਾ ਵਰਦਾਨ, ਉਸ ਦੇ ਸਿਰ ਤੇ ਸਮਝਣਾ ਆਦਿ ਪੁਰਖ ਦਾ ਹੱਥ, ਉਸ ਦਾ ਰੱਖਣਾ ਨਾਮ ਹੈ ਪਿਆਰਾ ਪੂਰਨ ਨਾਥ। ਜਨਮੋਂ ਪਹਿਲਾ ਪੁੱਤ ਦੀ ਬਖਸ਼ਿਸ਼ ਕਰਦਿਆਂ ਸਾਬ, ਸਤਿਗੁਰ ਰੱਖਿਆ ਨਾਮ ਸੀ ਇਸ ਦਾ ਪੂਰਨ ਨਾਥ। ਦਾਦੀ ਜੀ ਤੋਂ ਸੁਣਦਿਆਂ ਸਤਿਗੁਰ ਜੀ ਦੀ ਗੱਲ, ਉਹ ਅਚੰਭਾ ਦੇਖਦੇ ਦਾਈ ਜੀ ਦੇ ਵੱਲ। ਸੁਣਦਿਆਂ ਗੱਲ ਇਲਹਾਮ ਦੀ ਖਿੜ ਗਏ ਸਭ ਦੇ ਮੁਖ। ਬੰਦਿਆਂ ਦੀ ਕੀ ਗੱਲ ਸੀ, ਝੂਮਣ ਲੱਗ ਪਏ ਰੁੱਖ। ਚੌਹਾਂ ਵਰਨਾਂ ਦੀਆਂ ਖਲਕਤਾਂ ਸੰਗਤਾਂ ਖਾਸੋ ਆਮ, ਵਾਲਮੀਕ ਭਗਵਾਨ ਦਾ ਹਿਰਦਿਓ ਜਪ ਤੇ ਨਾਮ। ਦੁਨੀਆ ਅੱਖੀਂ ਦੇਖ ਕੇ ਸਤਿਗੁਰ ਦਾ ਉਪਕਾਰ। ਗੁਰ ਗਿਆਨ ਨਾਥ ਮਹਾਰਾਜ ਦੀ ਕਰਦੇ ਜੈ ਜੈਕਾਰ। ਵੰਡਿਆ ਗਿਆ ਪ੍ਰਸਾਦ ਜਦ ਰਜਵਾਂ ਚਾਵਾਂ ਨਾਲ, ਰੱਜ ਰੱਜ ਛਕਦੀਆਂ ਸੰਗਤਾਂ ਹਿਰਦੇ ਹੋਏ ਨਿਹਾਲ। ਅਖੁੱਟ ਭੰਡਾਰਾ ਵਰਤਿਆ ਦਿਨ ਤੋਂ ਸ਼ਾਮਾਂ ਤੱਕ, ਸੰਨ ਵਰਤਾਵੇ ਖੁੱਲ੍ਹ ਗਏ ਕਿਸੇ ਨਾ ਲਾਈ ਡੱਕ। ਤੀਜੇ ਦਿਨ ਪਰਿਵਾਰ ਨੇ ਸੱਦ ਕੇ ਸੰਤ ਮਹਾਨ, ਸਭ ਨੂੰ ਤੋਰਿਆ ਪਿਆਰ ਨਾਲ ਦੇ ਦੇ ਕੇ ਸਨਮਾਨ। ਸਾਕ ਸੰਬੰਧੀ ਚੱਲ ਕੇ ਆਏ ਜੋ ਅੰਗਪਾਲ, ਲੱਡੂ ਭਰ ਭਰ ਟੋਕਰੇ ਸਭ ਨੂੰ ਦਿੱਤੇ ਨਾਲ। ਜਨਮ ਦਿਹਾੜੇ ਦਾਸ ਦਾ ਕੀਤਾ ਜਿਵੇਂ ਧੀਮਾਨ, ਬਖਸ਼ਿਸ਼ ਕੀਤੀ ਜਿਸ ਤਰ੍ਹਾਂ ਸ੍ਰੀ ਵਾਲਮੀਕ ਭਗਵਾਨ। ਗਿਆਨਨਾਥ ਮਹਾਰਾਜ ਦਾ ਅੱਖੀਂ ਤੱਕ ਵਰਦਾਨ, ਸ਼ੇਰ ਸਿੰਘ ਦੇ ਬੰਸ਼ ਨੇ ਕੀਤਾ ਏਦਾਂ ਦਾਨ। ਰੁੱਖਾਂ ਨੂੰ ਫਲ ਲੱਗਦਿਆਂ ਝੁਕਦੇ ਜਿੱਦਾਂ ਟਾਹਣ, ਜਿਉਂ ਸ਼ੁਕਰਾਨਾ ਪ੍ਰਭੂ ਦਾ ਕਰਦੇ ਪੁਰਸ਼ ਮਹਾਨ। ਮਾਪਿਆਂ ਬਹਿ ਕੇ ਦਾਸ ਨੂੰ ਦੱਸਿਆ ਇਸ ਪ੍ਰਕਾਰ, ਪੂਰਨ ਇਸ ਗ੍ਰੰਥ ਵਿੱਚ ਲਿਖਿਆ ਉਸ ਅਨੁਸਾਰ। ਨਾ ਕਵਿਤਾ ਦੀ ਸੂਝ ਹੈ, ਨਾ ਵਿਦਿਆ ਦੀ ਰਾਸ, ਸ਼ਬਦ ਗੁਰਾਂ ਨੇ ਬਖਸ਼ਿਆ ਕਵਿਤਾ ਦਾ ਪ੍ਰਕਾਸ਼। ਪੂਰਨ ਅਰਜ਼ਾ ਕਰ ਰਿਹਾ, ਸਤਿਗੁਰ ਬਖਸ਼ੋ ਨੂਰ। ਚਾਵਾਂ ਜਸ ਹਜੂਰ ਦਾ ਚੜ੍ਹਿਆ ਰਹੇ ਸਰੂਰ। ਦੋਹਰਾ। ਜਨਮ ਹੋਇਆ ਜਦ ਦਾਸ ਦਾ, ਦੇਖੋ ਰੱਬ ਦੇ ਰੰਗ। ਭਰਤੀ ਹੋ ਕੇ ਪਿਤਾ ਤੁਰ ਗਿਆ ਜਿੱਤਣ ਦੇ ਲਈ ਜੰਗ।
1941ਵਾਂ ਸੰਨ ਚੜ੍ਹਦਿਆਂ ਸਾਰ, ਹਿਟਲਰ ਉੱਠਿਆ ਜਰਮਨੋਂ ਸਾੜਨ ਲਈ ਸੰਸਾਰ। ਅਹਿਦਨਾਮੇ ਦੀਆਂ ਲਿਖਤਾ ਪੈਰਾਂ ਹੇਠਾਂ ਰੋਲ, ਚੁੱਪ ਚਪੀਤਿਆਂ ਮੌਤ ਦੇ ਉਸ ਖੜਕਾਏ ਢੋਲ। ਚਾੜ੍ਹੇ ਉਸ ਜਹਾਜ਼ ਜਾਂ ਅੰਬਰੀਂ ਭਰ ਕੇ ਅੱਗ, ਆਦਿ ਪੁਰਖ ਦਾ ਸਾਜਿਆ ਸਾੜਨ ਦੇ ਲਈ ਜੱਗ। ਭਰ ਕੇ ਅੱਗ ਜਹਾਜ਼ਾਂ ਅੰਦਰ ਉਸ ਚਾੜ੍ਹੇ ਜਾ ਸਮਾਨ, ਤਾਂ ਲੱਖਾਂ ਸੜ ਗਏ ਅੱਗ ਵਿੱਚ ਬੇਦੋਸ਼ੀ ਇਨਸਾਨ। ਜਾਂ ਲੱਖਾਂ ਭੈਣਾਂ ਰੰਡੀਆਂ, ਬੱਚੇ ਹੋਏ ਯਤੀਮ, ਜਾਂ ਮੌਤ ਦਾ ਖਾਜਾ ਬਣ ਗਏ ਸਾਧੂ ਸੰਤ ਅਜ਼ੀਮ। ਹਿਟਲਰ ਬਾਲੇ ਜੱਗ ਦੇ ਜਰਮਨ ਤੋਂ ਅੰਗਿਆਰ, ਉਹਨਾਂ ਯੂਰਪ ਏਸ਼ੀਆ ਸਾੜਿਆ, ਸਾੜਿਆ ਕੁੱਲ ਸੰਸਾਰ। ਚੜ੍ਹ ਗਏ ਟੈਂਕ ਜਪਾਨ ਦੇ, ਕਿਸੇ ਨਾ ਪਾਈ ਡੱਕ। ਸਿੰਗਾਪੁਰ ਮਲਾਇਆ ਪਹੁੰਚੇ ਐਫਲ ਤੱਕ। ਰਲ ਕੇ ਦੋਹਾਂ ਦਰਿੰਦਿਆਂ ਚਾ ਦੁਨੀਆ ਕੀਤੀ ਜੇਰ, ਚਾ ਦੁਸ਼ਮਣ ਦਿਆਂ ਦਲਾਂ ਨੇ ਜਾਂ ਭਾਰਤ ਲੀਤਾ ਘੇਰ। ਉਧਰ ਘੇਰਾ ਰੂਸ ਨੂੰ ਲਿਆ ਜ਼ਾਲਮਾਂ ਪਾ, ਹਰ ਪਾਸੇ ਲਾਸ਼ਾਂ ਖਿੱਲਰੀਆਂ ਜਾਂ ਲਹੂ ਭਰੇ ਦਰਿਆ। ਰਾਜ ਸੀ ਅੰਗਰੇਜ਼ ਦਾ ਬੇਸ਼ੱਕ ਭਾਰਤ ਵਿੱਚ, ਪਰ ਬੰਬਾਂ ਨਾਲ ਮਨੁੱਖਤਾ ਮਰਦੀ ਸੁਣ ਕੇ ਨਿੱਤ, ਗੱਲਾਂ ਸੁਣ ਸੁਣ ਜੰਗਾਂ ਦੀਆਂ। ਇੰਦਰ ਸਿੰਘ ਸਰਦਾਰ ਇਸ ਲੇਖਕ ਦਾ ਬਾਪ ਜੋ ਕੌਮੀ ਖਿਦਮਤਗਾਰ, ਉਸ ਵਿੱਚੋਂ ਸ਼ੁੰਭ ਨਿਸ਼ੁੰਭ ਦਾ ਜਾਗਿਆ ਮੁੜ ਕੇ ਖੂਨ। ਉਸ ਦੇਸ਼ ਭਗਤ ਦਾ ਦੇਸ਼ ਲਈ ਬਣ ਗਿਆ ਇਸ਼ਕ ਜਨੂੰਨ। ਵਿਰਸੇ ਵਿੱਚ ਕੁਰਬਾਨੀਆਂ ਹੈ ਸਨ ਉਸ ਦੇ ਪਾਸ, ਜੀਵਨ ਵਿੱਚ ਸ਼ਹੀਦ ਦਾ ਉਹ ਸੀ ਸੇਵਕ ਪਾਸ। ਜੀਵਨ ਸਿੰਘ ਸ਼ਹੀਦ ਨੇ ਉਸ ਨੂੰ ਬਖਸ਼ਿਆ ਬਲ, ਗੁੜ੍ਹਤੀਓਂ ਬਖਸ਼ਿਆ ਮਾਣ, ਦੇਸ਼ ਕੌਮ ਦਾ ਝੱਲ। ਬਖਸ਼ੀ ਉਸ ਨੂੰ ਵੀਰਤਾ ਸ਼੍ਰੀ ਵਾਲਮੀਕ ਭਗਵਾਨ, ਸਾਜੀ ਜਿਸ ਨੇ ਪ੍ਰਿਥਵੀ, ਸਾਜਿਆ ਜਿਸ ਅਸਮਾਨ। ਜਿਸ ਤੋਂ ਸਿੱਖਿਆ ਪਾ ਕੇ ਲਵ ਕੁਸ਼ ਰਾਜ ਕੁਮਾਰ, ਤੂੰ ਵੀਰਾ ਸੈਨਾ ਰਾਮ ਦੀ ਮਾਰੀ ਇਸ ਪ੍ਰਕਾਰ। ਚੱਕਰਵਰਤੀ ਰਾਜਿਆ ਹੋ ਕੇ ਸਿਰ ਦੇ ਭਾਰ, ਰੱਖਣੇ ਪਏ ਸਨ ਜਿਨ੍ਹਾਂ ਨੇ ਸਭ ਅੱਗੇ ਸਭ ਹਥਿਆਰ। ਇਹ ਉਹ ਇੰਦਰ ਸਿੰਘ ਸੀ ਜੋਧਾ ਪੁਰਖ ਮਹਾਨ, ਜਿਸ ਦੇ ਵੱਡ ਵਡੇਰਿਆ ਬਣ ਕੌਮੀ ਰਥਵਾਨ।
ਜਦ ਆਏ ਲੁਟੇਰੇ ਕਾਬਲੋਂ ਅਬਦਾਲੀ ਅਫਗਾਨ, ਹਿੱਕਾ ਡਾਹ ਕੇ ਉਹਨਾਂ ਦੇ ਰੋਕੇ ਜਿਹਾ ਤੂਫਾਨ। ਜਿਸ ਦੇ ਵੱਢਿਆ ਰਲ ਕੇ 12 ਮਿਸਲਾਂ ਨਾਲ, ਕੱਢੇ ਦੇਸ਼ੋਂ ਬਾਹਰ ਸਨ ਅਫਗਾਨੀ ਚੰਡਾਲ। ਤਦ ਉਸ ਅੱਖੀਂ ਦੇਖਿਆ ਜਰਮਨ ਅਤੇ ਜਾਪਾਨ, ਘੇਰ ਲਿਆ ਸੀ ਜ਼ਾਲਮਾਂ ਰਲ ਕੇ ਹਿੰਦੁਸਤਾਨ। ਅੱਗ ਵਿੱਚ ਸੜਦਾ ਵੇਖ ਕੇ ਕਰਤੇ ਦਾ ਪਰਵਾਰ, ਅਣਖ ਉਸ ਦੀ ਉੱਭਰੀ ਬਣ ਕੌਮੀ ਕਿਰਦਾਰ। ਜਾਂ ਫੌਜ ਵਿੱਚ ਭਰਤੀ ਹੋਣ ਲਈ ਉਸ ਘਰ ਵਿੱਚ ਕੀਤੀ ਗੱਲ, ਤਾਂ ਦਾਦੀ ਕੇਸਰ ਕੌਰ ਨੇ ਤੱਕ ਪੁੱਤਰ ਦੇ ਵੱਲ ਕਿਹਾ, ਦਾਦੀ ਬਰਖੁਰਦਾਰ ਵੀ ਸਾਨੂੰ ਘਰ ਵਿੱਚ ਕਾਹਦੀ ਭੁੱਖ, ਵਾਲਮੀਕ ਭਗਵਾਨ ਨੇ ਸਾਨੂੰ ਬਖਸ਼ੇ ਸਾਰੇ ਸੁੱਖ। ਘਰ ਦੇਵੀਆਂ ਵਰਗੀ ਪਤਨੀ, ਅਣਮਿਣਵਾਂ ਅਨਾਜ, ਹੀਰੇ ਵਰਗਾ ਬਖਸ਼ਿਆ ਪੁੱਤ ਗਿਆਨਨਾਥ ਮਹਾਰਾਜ। ਫਿਰ ਸ਼ੇਰ ਸਿੰਘ ਵੀ ਹਿਰਦਿਓਂ ਨਾਲ ਪਿਆਰ, ਉਹਨੂੰ ਭਰਤੀ ਹੋਣੋਂ ਫੌਜ ਚੋਂ ਡੱਕਦਾ ਰਿਹਾ ਪਰਿਵਾਰ। ਲੱਖਾਂ ਤਰਲੇ ਪਾਏ ਹੁਸਨ ਦੇ, ਉਸ ਨੂੰ ਰੋਕਿਆ ਹੰਝੂਆਂ ਨਾਲ। ਤੋੜੇ ਉਸ ਦੇ ਹਿੱਕ ਨੇ ਕੁੱਲ ਜ਼ੁਲਮਾਂ ਦੇ ਜਾਲ।